ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। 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 ਚਲੋ ਸਿੰਘੋ ਰਲ ਦਰਸ਼ਨ ਕਰੀਏ, ਚਲੋ ਸਿੰਘੋ ਰਲ ਦਰਸ਼ਨ ਕਰੀਏ। ਬਾਜਾਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ। ਬਾਜਾਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ। ਅਨੰਦਪੁਰ ਡੇਰਾ ਲਾਇਆ, ਅੱਜ ਦਿਨ ਵਡਭਾਗੀ ਆਇਆ। ਅਨੰਦਪੁਰ ਡੇਰਾ ਲਾਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਪਿਤਾ ਗੁਰਾਂ ਦੇ ਗੁਰੂ ਤੇਗ ਬਹਾਦਰ, ਪਿਤਾ ਗੁਰਾਂ ਦੇ ਗੁਰੂ ਤੇਗ ਬਹਾਦਰ। ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਮਾਂ ਗੁਜਰੀ ਘਰ ਜਾਇਆ, ਅੱਜ ਦਿਨ ਵਡਭਾਗੀ ਆਇਆ। ਮਾਂ ਗੁਜਰੀ ਘਰ ਜਾਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਨੀਲਾ ਘੋੜਾ ਬੰਕਾਂ ਜੋੜਾ, ਨੀਲਾ ਘੋੜਾ ਬੰਕਾਂ ਜੋੜਾ। ਹੱਥ ਵਿੱਚ ਬਾਜ ਸਜਾਇਆ, ਅੱਜ ਦਿਨ ਵਡਭਾਗੀ ਆਇਆ। ਹੱਥ ਵਿੱਚ ਬਾਜ ਸਜਾਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਪੰਜ ਪਿਆਰੇ ਚਾਰ ਦੁਲਾਰੇ, ਪੰਜ ਪਿਆਰੇ ਚਾਰ ਦੁਲਾਰੇ। ਦਸਵਾਂ ਗੁਰੂ ਸਹਾਇਆ, ਅੱਜ ਦਿਨ ਵਡਭਾਗੀ ਆਇਆ। ਦਸਵਾਂ ਗੁਰੂ ਸਹਾਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਚਲੋ ਸਿੰਘੋ ਰਲ ਦਰਸ਼ਨ ਕਰੀਏ। ਬਾਜਾਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ। ਬਾਜਾਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।